ਆਏ ਦਰਸਨ ਪਰ ਸੇ ਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰ ਸੋਹ ਕੁਰ ਸੋਹ ਝਟੀ ਆ ਤੋਦਿ ਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਏ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ ਜਿਸ ਪਾਸੇ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣਾ ਸੱਚਾ ਪਾਤਸ਼ਾਹ ਸਿਰ ਸਾਹਾਂ ਦਾਸਾ ਹੋ ਜਿਸ ਪਾਸ ਬਹਿਠਿਆ ਸੋਈਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰਠਾ ਮਹੱਲਾ ਨਾਮ ਪ੍ਰੀਤਮ ਜਾਣੇ ਲੇਹੁ ਮਾਨ ਮਾਹੀ ਆਪਣੇ ਸੁਖ ਸੋਹੀ ਜਗ ਫੰਦੇਓ ਕੋ ਕਾਹੂ ਕੋ ਨਹੀਂ ਪ੍ਰੀਤਮ ਜਾਣ ਲੇ ਹੋ ਮਨ ਮਾਹੀ अपने सुख स्यो ही जागो फ को काहू को नाही रहा ਸੁਖ ਮੈਂ ਆਨੇ ਬਹੁਤ ਮਿਲ ਬੈਠਤ ਰਹਿਤ ਚਹੁ ਦੇਸ ਕੇ ਦਾ ਬਿਪਤੇ ਪਰੇ ਸਭ ਹੀ ਸੰਗੁ ਸਾਡਿਤ ਕਉਨ ਆਵਤ ਨੀਰਾ ਧਰ ਕੀ ਨਾਰੇ ਬਹੁਤ ਹਿਤ ਜਾਸਿਓ ਸਦਾ ਰਹਤ ਸੰਗ ਲਾਗੇ जाब ही हंस तजी ए काया प्रेत प्रेत कारे पागे एह बेद को ब्योहार बने है ਜਾ ਸਿਓਨੇ ਹੋ ਲਗਾਇਓ ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮੈ ਨ ਆਇਓ ਬੇਦਕੋ ਬਿਉ ਹਾਰ ਬਨਿਓ ਹਾ ਜਾ ਸਿਓ ਨੇ ਹੋ ਲਗਾਯੋ ਅੰਤ ਬਾਰ ਮਾਨਕ ਬਿਨ ਹਰ ਜੀ ਕੋ ਕਾਮ ਨ ਆਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਰਠ ਮਹੱਲਾ ਨਾਵਾ ਪ੍ਰੀਤਮ ਜਾਨ ਲੇਹੁ ਮਨ ਮਾਹੀ ਆਪਣੇ ਸੁਖ ਸੋਹੀ ਜਗ ਫੰਦਿਓ ਕੋ ਕਾਹੂ ਕੋ ਨਾਹੀ